ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅੰਮ੍ਰਿਤਸਰ ਦੇ ਇਲਾਕਾ ਸੁਲਤਾਨਵਿੰਡ ਰੋਡ, ਨਿਊ ਆਜ਼ਾਦ ਨਗਰ, ਚੁੰਗੀ ਵਾਲਾ ਬਾਜ਼ਾਰ, ਪੀਰਾਂ ਵਾਲਾ ਵਿਖੇ ਸਥਾਪਿਤ ਦਰਗਾਹ ਬਾਬਾ ਬਦਰੁਦੀਨ ਸ਼ਾਹ ਜ਼ਹਿਰਾ ਪੀਰ ਜੀ ਦਾ ਸਾਲਾਨਾ ਮੇਲਾ ਦਰਬਾਰ ਦੇ ਗੱਦੀ ਨਸ਼ੀਨ ਮੁੱਖ ਸੇਵਾਦਾਰ ਗੋਰਾ ਸਾਈਂ ਦੀ ਅਗਵਾਈ ਹੇਠ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾਏਗਾ, ਜਿਸ ਦੇ ਸੰਬੰਧ ਵਿੱਚ ਅੱਜ ਮਹਿੰਦੀ ਦੀ ਰਸਮ ਅਦਾ ਕੀਤੀ ਗਈ ਤੇ ਸਾਈਂ ਗੋਰਾ ਜੀ ਨੇ ਪ੍ਰੋਗਰਾਮ ਤੇ ਦਰਬਾਰ ਦੇ ਇਤਿਹਾਸ ਬਾਰੇ ਜਾਣਕਾਰੀ ਦਿੱਤੀ ਅਤੇ ਇਸ ਮੌਕੇ ਤੇ ਲੰਗਰ ਭੰਡਾਰਾ ਸਾਰਾ ਦਿਨ ਚੱਲਦਾ ਰਿਹਾ। ਅੰਮ੍ਰਿਤਸਰ Khabaraaj Tk ਤੋਂ ਮਧੂ ਰਾਜਪੂਤ ਦੀ ਖਾਸ ਰਿਪੋਰਟ।
ਆ ਵੀ ਲਓ ਨਾ ਅੱਗੇ ਥੋੜੀ ਥੋੜੀ ਹੋਰ ਆ ਕਿੱਥੇ ਗਿਆ?
ਇੱਧਰ ਆ ਜਾਓ, ਇੱਧਰ ਆ ਜਾਓ।
ਸਾਰੀ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ ਜੀ, ਨਿਊ ਆਜ਼ਾਦ ਨਗਰ ਸੁਲਤਾਨਵਿੰਡ ਰੋਡ ਪੀਰ ਬਾਬਾ ਬਦਰੁਦੀਨ ਸ਼ਾਹ ਸਰਕਾਰ ਦਾ ਤੀਹਵਾਂ ਮੇਲਾ ਜੀ ਮਨਾਇਆ ਜਾ ਰਿਹਾ ਸਰਕਾਰ ਦਾ ਬਹੁਤ ਧੂਮ ਧਾਮ ਦੇ ਨਾਲ। ਤੇ ਸਾਧ ਸੰਗਤ ਨੂੰ ਬੇਨਤੀ ਹੈ ਕਿ ਜੋ ਵੀ ਮਤਲਬ ਆਪਣਾ ਦਰਸ਼ਨ ਦੇਣ ਸਰਕਾਰ ਦੇ। ਤੇ ਸਾਡੇ ਗੁਰੂ ਮਹਾਰਾਜ ਪੀਰ ਦੀਵਾਨ ਸ਼ਾਹ ਸਰਕਾਰ ਮੁਲੇ ਚੱਕ ਜੀ, ਤੇ ਕੱਲ੍ਹ ਜੀ ਸਰਕਾਰ ਦੇ ਮਤਲਬ ਕਵਾਲੀ ਹੈ।
ਮਹਿਫਲ ਲੱਗਣੀ ਪੀਰ ਦੀ। ਤੇ ਸਾਧ ਸੰਗਤ ਨੂੰ ਬੇਨਤੀ ਹੈ ਕਿ ਕੱਲ੍ਹ ਵੀ ਆ ਕੇ ਦਰਸ਼ਨ ਦੇਣ ਸੰਗਤ, ਮਹਾਰਾਜ ਦਾ ਸਰਕਾਰ ਦਾ ਗੁਣ ਗਾਉਣ ਤੇ ਸੰਗਤਾਂ ਆ ਕੇ ਪੀਰਾਂ ਦਾ ਫਕੀਰਾਂ ਦੇ ਆਸ਼ੀਰਵਾਦ ਲੈਣ ਸਰਕਾਰਾਂ ਦੇ। ਗੁਰੂ ਮਹਾਰਾਜ ਰਹਿਮਤਾਂ ਬਖਸ਼ਣ ਬਾਬੇ ਦੀਵਾਨ ਸ਼ਾਹ।
ਬਾਬਾ ਜੀ, ਅੱਜ ਕੀ ਪ੍ਰੋਗਰਾਮ ਕਰਵਾਇਆ ਗਿਆ?
ਅੱਜ ਭੈਣ ਜੀ ਅਸੀਂ ਮਤਲਬ ਸਰਕਾਰ ਦੀ ਮਹਿੰਦੀ ਸੀ ਜੀ।
ਹਾਂਜੀ।
ਮਹਿੰਦੀ ਬਾਬਾ ਜੀ ਦੀ ਕਰਵਾਈ ਗਈ ਹੈ ਜੀ, ਤੇ ਹੋਰ ਲੰਗਰ ਭੰਡਾਰਾ ਜੀ ਸਰਕਾਰ ਦੇ ਨਾਂ ਦਾ ਜੀ, ਜੋ ਵੀ ਮਤਲਬ ਪੀਰਾਂ ਫਕੀਰਾਂ ਦਾ ਹੁੰਦਾ ਵਾ ਜੀ, ਉਹ ਕੀਤਾ ਭੈਣ ਜੀ।
ਹਾਂਜੀ। ਤੇ ਬਾਬਾ ਜੀ, ਇਹ ਮੇਲਾ ਕਿੰਨੇ ਦਿਨ ਚੱਲਦਾ?
ਇਹ ਭੈਣ ਜੀ ਮੇਲਾ ਤਿੰਨ ਦਿਨ ਚੱਲਦਾ ਜੀ। ਬੁੱਧਵਾਰ ਝੰਡਾ ਰਸਮ ਸੀ ਜੀ, ਤੇ ਵੀਰਵਾਰ ਮਹਿੰਦੀ ਰਸਮ, ਤੇ ਕੱਲ੍ਹ ਮਹਿਫਲ ਹੈ ਜੀ।
ਹਾਂਜੀ।
ਹਾਂਜੀ, ਸਾਧ ਸੰਗਤ ਨੂੰ ਇਹੀ ਹੈ ਵੀ ਸਾਰੀ ਸੰਗਤ ਦੇ ਨਾਲ ਹੁੰਦਾ ਭੈਣ ਜੀ ਇਹ ਮੇਲਾ ਜੀ।
ਹਾਂਜੀ, ਦਰਬਾਰ ਦਾ ਨਾਮ ਦੱਸ ਦਿਓ।
ਦਰਗਾਹ ਦਾ ਨਾਮ ਹਜ਼ਰਤ ਬਾਬਾ ਬਦਰੁਦੀਨ ਸ਼ਾਹ ਸਰਕਾਰ ਜੀ, ਯਾਰਾ ਪੀਰ ਜੀ, ਗੁਰਦੁਆਰੇ ਦੇ ਸਾਹਮਣੇ ਨਿਊ ਯਾਰ ਨਗਰ ਜੀ।
ਇਸ ਦਰਬਾਰ ਦੇ ਵਿੱਚ ਸਾਲ 'ਚ ਕਿੰਨੇ ਪ੍ਰੋਗਰਾਮ ਕਰਵਾਏ ਜਾਂਦੇ ਆ?
ਇਸ ਜੀ ਆਪਾਂ ਇੱਕ ਸ਼ਿਵਰਾਤਰੀ ਮਨਾਈ ਜਾਂਦੀ ਹੈ ਜੀ,
ਹਾਂਜੀ।
ਤੇ ਇੱਕ ਸਾਲ ਬਾਅਦ ਮੇਲਾ ਹੁੰਦਾ ਵਾ ਆਪਣਾ ਇਹ ਆ ਜਿਹੜਾ ਆਉਂਦਾ ਵਾ, ਜਿਹੜਾ ਆਪਾਂ ਅੱਜ ਮਨਾ ਰਹੇ ਸਰਕਾਰ ਦਾ। ਦੋ ਤਿਉਹਾਰ ਮਨਾਏ ਜਾਂਦੇ ਆ ਜੀ।
ਇੱਕ ਮੈਸੇਜ ਅੱਜ ਕੱਲ੍ਹ ਦੀ ਯੂਥ ਨੂੰ, ਜਿਹੜੇ ਕਿ ਨਸ਼ਿਆਂ ਦੇ ਵਿੱਚ ਫਸਦੇ ਚਲੇ ਜਾ ਰਹੇ ਨੇ, ਉਹਨਾਂ ਵਾਸਤੇ ਇੱਕ ਮੈਸੇਜ।
ਮੈਸੇਜ ਇਹੋ ਹੀ ਹੈ ਜੀ ਭੈਣ ਜੀ ਕਿ ਆਪਣਾ ਦੂਰ ਰਹਿਣ ਇਹ ਚੀਜ਼ਾਂ ਤੋਂ, ਹੈ ਨਾ ਜੀ, ਅਤੇ ਆਪਣਾ ਸਰਕਾਰ ਦੇ ਗੁਰੂ ਮਹਾਰਾਜ ਦਾ ਨਾਂ ਲੈਣ ਅਤੇ ਇਹ ਚੀਜ਼ਾਂ ਤੋਂ ਦੂਰ ਰਹਿਣ, ਹੈ ਨਾ ਵੀ ਨਸ਼ੇ ਪੱਤਿਆਂ ਤੋਂ, ਅਤੇ ਆਪਣਾ ਰੱਬ ਦਾ ਨਾਂ ਲੈਣ, ਮਾਂ ਪਿਓ ਦੀ ਸੇਵਾ ਕਰਨ, ਅਤੇ ਸਰਕਾਰ ਉਹਨਾਂ 'ਤੇ ਰਹਿਮਤਾਂ ਬਖਸ਼ਣਗੇ, ਗੁਰੂ ਮਹਾਰਾਜ ਕਿਰਪਾ ਕਰਨਗੇ। ਬਾਕੀ ਸਰਕਾਰ ਦਾ ਜੋ ਆਰਡਰ ਆ, ਉਹਨਾਂ ਦੇ ਹੁਕਮ ਦੇ ਨਾਲ ਹੀ ਸਭ ਕੁਛ ਹੋ ਰਿਹਾ ਜੀ।
ਹਾਂਜੀ। ਕੱਲ੍ਹ ਬਾਬਾ ਜੀ ਕਿੰਨੇ ਵਜੇ ਦਾ ਪ੍ਰੋਗਰਾਮ ਹੈ?
ਕੱਲ੍ਹ ਭੈਣ ਜੀ ਇਹ ਪ੍ਰੋਗਰਾਮ ਹੋਣਾ ਵਾ ਜੀ, ਆਪਾਂ ਮਤਲਬ ਸਵੇਰ ਲੰਗਰ ਭੰਡਾਰਾ ਚੱਲਣਾ ਜੀ।
ਹਾਂਜੀ।
ਉਸ ਤੋਂ ਬਾਅਦ ਛੇ ਕੁ ਵਜੇ ਮਤਲਬ ਮਹਿਫਲ ਹੋਣੀ ਆ, ਜਿਹਦੇ ਵਿੱਚ ਕਾਫੀ ਸੰਤ ਆ ਰਹੇ ਆ, ਮਤਲਬ ਵੱਡੇ ਸੰਤ ਜਿੱਦਾਂ ਬਾਬੇ ਪਰਮਜੀਤ ਸਿੰਘ ਆ ਜੀ, ਹੋਰ ਕਈ ਸੰਤ ਮੂਲੇ ਚੱਕੋਂ ਆ ਰਹੇ ਸਾਡੇ ਸਾਬਰੀ ਘਰਾਣੇ ਦੇ ਜੀ।
ਹਾਂਜੀ। ਹਾਂਜੀ। ਹਾਂਜੀ।
ਇਹ ਕਰਕੇ ਜੀ ਸਰਕਾਰ ਦਾ ਗੁਣ ਗਾਉਣਗੇ। ਹੋਰ ਮਤਲਬ ਕਲਾਕਾਰ ਆ ਰਹੇ ਆ ਜੀ।
ਤੇ ਬਾਕੀ ਸੇਵਾਦਾਰਾਂ ਦੇ ਨਾਂ ਦੱਸ ਦਿਓ, ਉੱਧਰ ਦੋ ਤਿੰਨ ਨਾਂ ਦੱਸ ਦਿਓ ਸੇਵਾਦਾਰਾਂ ਦੇ।
ਸੇਵਾਦਾਰਾਂ ਦੇ ਜੀ, ਹਾਂਜੀ, ਸੇਵਾਦਾਰ ਜੀ ਸਾਡੇ ਇੱਕ ਹੈਗਾ ਜੀ ਆਪਣਾ ਜੀ ਲੜਕਾ ਵਾ ਜੀ ਟਿੰਕਾ ਜੀ, ਉਹ ਬਿਲਡਿੰਗ ਵਾਲਾ ਲੜਕਾ ਜੀ, ਉਹ ਬਹੁਤ ਨਾਲ ਸਾਡੇ ਸੇਵਾ ਕਰਦਾ ਜੀ। ਇੱਕ ਸੰਨੀ ਆ।
ਹਾਂਜੀ।
ਹਾਂਜੀ, ਇੱਕ ਮੁੰਡਾ ਵਾ ਆਪਣਾ ਨਾਂ ਲੈਂਦੇ ਐਮ ਪੀ ਆ ਜੀ ਸੇਵਾਦਾਰ, ਇੱਕ ਮੰਨੂ, ਗੋਪੀ, ਇਹ ਜੀ ਜਿਹੜਾ ਸਰਕਾਰ ਦੇ ਮਤਲਬ ਸੇਵਾਦਾਰ, ਪੱਕੇ ਸੇਵਾਦਾਰ ਜੀ।
ਹਾਂਜੀ।
ਹਾਂਜੀ, ਹੋਰ ਜੀ ਦੋ ਮਤਲਬ ਜੀ ਕਾਫੀ ਆ ਜੀ।
ਹਾਂਜੀ।
ਅਤੇ ਚਲੋ ਆਪਣਾ ਸਰਕਾਰ ਦੇ ਨਾਂ ਦੇ ਜੇ ਫਿਰ ਆਪਾਂ ਨਾਂ ਲਈਏ, ਬਹੁਤ ਲੰਮਾ ਹੋ ਜਾਣਾ ਵੀਡੀਓ।
ਹਾਂਜੀ। ਹਾਂਜੀ ਹਾਂਜੀ।
ਹਾਂਜੀ ਭੈਣ ਜੀ।
ਹਾਂਜੀ, ਠੀਕ।
ਅਤੇ ਬਾਕੀ ਸਰਕਾਰ ਮਹਾਰਾਜ ਤੁਹਾਨੂੰ ਵੀ ਚੜ੍ਹਦੀਆਂ ਕਲਾ ਬਖਸ਼ਣ, ਪੀਰ ਫਕੀਰ ਤੁਹਾਡੇ ਵੀ ਕਾਰੋਬਾਰ 'ਚ ਵਾਧੇ ਪਾਉਣ ਜੀ, ਮਹਾਰਾਜ ਤੁਹਾਨੂੰ ਤੰਦਰੁਸਤੀਆਂ ਬਖਸ਼ਣ ਅਤੇ ਇੱਦਾਂ ਹੀ ਭੈਣ ਜੀ ਮੇਲੇ ਦੇ ਵਿੱਚ ਗਾਂਹ ਵੀ ਆ ਗਏ ਅਤੇ ਸਰਕਾਰ ਦਾ ਨਾਂ ਗਾਂਹ ਵਧਾਉਣਾ ਤੁਸੀਂ।
ਇੱਕ ਜੈਕਾਰਾ ਲਾ ਦਿਓ।
ਜੈਕਾਰਾ ਬਾਬੇ ਬਦਰੁਦੀਨ ਸ਼ਾਹ ਸਰਕਾਰ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਪੀਰ ਦੀਵਾਨ ਸ਼ਾਹ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਅਹ ਤੁਸੀਂ ਇੱਕ ਨਾ।